ਤੁਹਾਡਾ ਨਾਮ?
ਮੇਰਾ ਨਾਮ ਪਰਮਜੀਤ ਸਿੰਘ ਹੈ।
ਤੇ ਕਿਸ ਪੋਸਟ ਤੇ ਇੱਥੇ ਤੁਸੀਂ?
ਮੈਂ ਇੱਥੇ ਨਿਊ ਹਾਲੈਂਡ ਦੇ ਵਿੱਚ ਮੈਨੇਜਰ ਦੀ ਪੋਸਟ ਤੇ ਕੰਮ ਕਰਦਾ ਜੀ। ਸੋਲਾਂ ਸਾਲ ਹੋ ਗਏ ਮੈਨੂੰ ਕੰਮ ਕਰਦੇ ਤੇ ਅੱਜ ਜੋ ਵਾ- ਰਾਤ ਹੀ ਵਾਕਾ ਹੋਇਆ ਵਾ, ਮੈਨੂੰ ਤਾਂ ਸਾਢੇ ਤਿੰਨ ਵਜੇ ਕਾਲ ਗਈ ਹੈ ਤੇ ਸਾਢੇ ਤਿੰਨ ਵਜੇ ਜਦੋਂ ਇੱਥੇ ਆਣ ਕੇ ਅਸੀਂ ਮੌਕਾ ਦੇਖਿਆ ਵਾ ਤਾਂ ਅਹ, ਸਾਡੇ ਆਉਂਦਿਆਂ ਜਿਹੜੀ ਅੱਗ ਬਹੁਤ ਜ਼ਿਆਦਾ ਅੰਦਰ ਲੱਗ ਚੁੱਕੀ ਸੀ। ਉਹਦੇ ਵਿੱਚ ਅਸੀਂ ਸ਼ਟਰ ਵਗੈਰਾ ਧੱਕੇ ਨਾਲ ਦੋ ਸ਼ਟਰ ਖੋਲ੍ਹੇ ਆ ਤੇ ਅੱਗ ਬਹੁਤ ਜ਼ਿਆਦਾ ਫੈਲ ਚੁੱਕੀ। ਉਸ ਤੋਂ ਬਾਅਦ ਥਾਣੇ ਦੇ ਵਿੱਚ ਸੂਚਿਤ ਕੀਤਾ, ਫਿਰ ਅਸੀਂ ਫਾਇਰ ਬ੍ਰਿਗੇਡ ਵਾਲਿਆਂ ਨੂੰ ਕਾਲ ਕੀਤੀ। ਉਹਨਾਂ ਨੂੰ ਵੀ ਆਉਂਦੇ ਆਉਂਦੇ ਨੂੰ ਮਤਲਬ ਘੰਟਾ ਡੇਢ ਘੰਟਾ ਲੱਗ ਗਿਆ ਉਹਨਾਂ ਨੂੰ, ਜਦ ਕਿ ਅੱਗ ਬਹੁਤ ਜ਼ਿਆਦਾ ਫੈਲ ਗਈ। ਉਹਨਾਂ ਨੇ ਆਪਣਾ ਆ ਕੇ ਪ੍ਰੋਸੈਸ ਸ਼ੁਰੂ ਕੀਤਾ, ਪਰ ਅੱਗ ਜ਼ਿਆਦਾ ਹੋਣ ਕਰਕੇ ਟਰੈਕਟਰ ਜਿਹੜੇ ਅੰਦਰ ਸੀਗੇ, ਕੁਛ ਦਸ ਬਾਰਾਂ ਟਰੈਕਟਰ ਸੀਗੇ ਸਾਡੇ ਜਿਹੜੇ, ਉਹਨਾਂ ਦੇ ਵਿੱਚ ਚਾਰ ਪੰਜ ਟਰੈਕਟਰ ਸਾਡੇ ਰਿਪੇਅਰ ਹੋਣ ਵਾਸਤੇ ਆਏ ਸੀਗੇ ਤੇ ਸਾਡੇ ਬਾਕੀ ਹੋਰ ਟਰੈਕਟਰ ਜਿਹੜੇ ਵਿੱਚ ਉਹ ਕੱਟੇ ਹੋਏ ਸੀਗੇ, ਉਹ ਵੀ ਅੰਦਰ ਹੀ ਖੜੇ ਸੀਗੇ, ਉਹ ਸਾਰਿਆਂ ਨੂੰ ਅੱਗ ਲੱਗ ਗਈ ਸੀ ਉਹਦੇ ਵਿੱਚ।
ਹੋਰ ਕੀ ਕੀ ਨੁਕਸਾਨ ਹੋਇਆ ਨਾਲ ਇਹਦੇ?
ਨੁਕਸਾਨ ਤਾਂ ਬਾਕੀ ਹੁਣ ਦੇਖੋ, ਅਹ ਹਜੇ ਤਾਂ ਕੁਛ ਨਹੀਂ, ਟਰੈਕਟਰ ਤਾਂ ਸਾਰੇ ਸਾਡੇ ਸੜ ਗਏ, ਬਿਲਕੁਲ ਹੀ ਸੜ ਗਿਆ ਸਾਰੇ ਟਰੈਕਟਰ ਜਿੰਨੇ ਸੀਗੇ। ਤੇ ਉਹਦੇ ਵਿੱਚ ਹੁਣ ਨੁਕਸਾਨ ਦਾ ਜਦ ਬਾਅਦ ਚ ਬਣੂਗਾ ਵੀ ਕਿੰਨਾ ਨੁਕਸਾਨ ਸਾਡਾ ਹੋਇਆ। ਬਾਕੀ ਆਈਡੀਆ ਜੋ ਹੈਗਾ ਵਾ ਉਹ ਮੇਰੇ ਹਿਸਾਬ ਨਾਲ ਪੰਜਾਹ ਸੱਠ ਲੱਖ ਦੇ ਲੱਗੇ ਜੋ ਨੁਕਸਾਨ ਸਾਡਾ ਹੋਇਆ।
ਇਹ ਕਿੰਨੇ ਕੁ ਵਜੇ ਦੀ ਰਾਤ ਦੀ ਗੱਲ ਹੈਗੀ ਹੈ?
ਦੇਖੋ, ਮੈਨੂੰ ਤਾਂ ਕਾਲ ਜਿਹੜੀ ਉਹ ਸਾਢੇ ਤਿੰਨ ਵਜੇ ਗਈ ਆ, ਅੱਗ ਹੋ ਸਕਦਾ ਰਾਤ ਦੀ ਅਹ, ਗਿਆਰਾਂ ਵਜੇ ਲੱਗੀ ਜਾਂ ਬਾਰਾਂ ਵਜੇ ਲੱਗੀ ਆ, ਉਹਦਾ ਨਹੀਂ ਕੁਛ ਵੀ ਕਿਹਾ ਜਾ ਸਕਦਾ।
ਮੈਂ ਫਾਇਰ ਅਫਸਰ ਗੁਰਜੀਤ ਸਿੰਘ, ਨਕੋਦਰ ਸ਼ਾਹਕੋਟ।
ਠੀਕ ਹੈ ਜੀ। ਜਦੋਂ ਤੁਹਾਨੂੰ ਅੱਗ ਲੱਗਣ ਬਾਰੇ ਪਤਾ ਲੱਗਾ ਤਾਂ ਤੁਸੀਂ ਕਿੰਨੇ ਕੁ ਵਜੇ ਤੱਕ ਪਹੁੰਚ ਗਏ ਸੀ ਇੱਥੇ?
ਸਾਨੂੰ ਸਵਾ ਚਾਰ ਵਜੇ ਕਾਲ ਗਈ ਹੈ ਜੀ।
ਠੀਕ ਹੈ।
ਇੱਥੇ ਅੱਗ ਲੱਗੀ ਹੋਈ ਟਰੈਕਟਰਾਂ 'ਚ, ਅਸੀਂ ਪਹੁੰਚੋ ਤੇ ਅਸੀਂ ਇੱਥੋਂ, ਮੈਂ ਇੱਥੇ ਸ਼ਾਹਕੋਟ ਸਾਡੀ ਫਾਇਰ ਬ੍ਰਿਗੇਡ ਹੈਗੀ, ਇੱਥੇ ਫੋਨ ਕੀਤਾ ਸੀ।
ਠੀਕ ਹੈ।
ਇਹ ਪਹਿਲਾਂ ਪਹੁੰਚ ਗਈ, ਨਕੋਦਰ ਦੀ ਗੱਡੀ ਮਗਰ ਹੀ ਲੈ ਕੇ ਆ ਗਏ। ਉਦੋਂ ਤੋਂ ਅਸੀਂ ਕੰਮ ਕਰ ਰਹੇ ਹਾਂ, ਅੱਗ ਕੰਟਰੋਲ ਹੋ ਗਈ ਹੈ। ਦਸ ਬਾਰਾਂ ਟਰੈਕਟਰ ਸੜ ਗਏ ਦਸ।
ਤੇ ਹੁਣ ਅੱਗ ਤੇ ਕਾਬੂ ਪਾ ਲਿਆ ਗਿਆ?
ਅੱਗ ਤੇ ਕਾਬੂ ਕੰਟਰੋਲ ਹੋ ਚੁੱਕੀ ਹੈ, ਅੱਗ ਹੁਣ ਹੈ ਨਹੀਂ।
ਅੱਗ ਲੱਗਣ ਦਾ ਕਾਰਨ ਕੋਈ ਪਤਾ ਲੱਗਾ?
ਅੱਗ ਲੱਗਣ ਦਾ ਕਾਰਨ ਤੇ ਮਾਲਕਾਂ ਨੂੰ ਸ਼ਾਰਟ ਸਰਕਟ ਦੱਸਿਆ ਜਾ ਰਿਹਾ।